ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਕਮਾਲਪੁਰ, ਤਹਿਸੀਲ ਤੇ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਤਰਨਤਾਰਨ ਪੈਂਦਾ ਹੈ। ਵੀਰ ਗੁਰਪਾਲ ਦੇ ਘਰ ਅੱਜ ਆਪਾਂ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇਹ ਪੰਜ ਨਗ ਦਿਖਾਉਣੇ ਆ। ਪੰਜੇ ਦੇ ਪੰਜੇ ਨਾਗੇ ਦੋਸਤੋ ਗੱਭਣ ਆ। ਜੋ ਜ਼ਿਆਦਾ ਜਾਣਕਾਰੀ ਲਈ ਵੀਰ ਨਾਲ ਕਰਾਂਗੇ ਗੱਲਬਾਤ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਦੋਸਤੋ ਕਰਨੀ ਹੁੰਦੀ ਤੁਸੀਂ ਆਪ ਕਰਨੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਸੋ ਦੋਸਤੋ ਇੱਥੇ ਆ ਕੇ ਆਪਣੀ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ। ਕਮਾਲਪੁਰ ਪਿੰਡ ਦੋਸਤੋ ਬਿਲਕੁਲ ਨੇੜੇ ਸਬਾਜਪੁਰ, ਇਹਦੇ ਲਾਗੇ ਗਲਾਲੀਪੁਰ ਪਿੰਡ ਵੀ ਨੇੜੇ ਰਹਿ ਜਾਂਦਾ ਵਾ। ਜਿਹੜੀ ਸਬਾਜਪੁਰ ਤੋਂ ਭਿੱਖੀਵਿੰਡ ਨੂੰ ਸੜਕ ਜਾਂਦੀ, ਉਸ ਪਿੰਡ ਤੇ ਵਸਿਆ ਇਹ ਪਿੰਡ ਕਮਾਲਪੁਰ। ਕਰਦੇ ਹਾਂ ਵੀਰ ਨਾਲ ਗੱਲਬਾਤ, ਪੁੱਛਦੇ ਹਾਂ ਸਾਰੀ ਡਿਟੇਲ ਇਹਨਾਂ ਗਾਵਾਂ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ, ਸਭ ਚੜ੍ਹਦੀ ਕਲਾ ਵੀਰ ਜੀ, ਤੁਸੀਂ ਸੁਣਾਓ?
ਹੋਰ ਸੁਣਾਓ ਵੀਰ ਜੀ, ਠੀਕ ਠਾਕ ਚੱਲੀ ਜਾਂਦਾ ਕੰਮ ਕਾਰ ਵਧੀਆ ਜੀ?
ਸਭ ਵਧੀਆ ਵੀਰ ਜੀ, ਕਿਰਪਾ ਗੁਰੂ ਰਾਮਦਾਸ ਦੀ।
ਸ਼ੁਕਰ ਸ਼ੁਕਰ।
ਹਾਂਜੀ ਵੀਰ ਜੀ, ਪਿੰਡ ਕਮਾਲਪੁਰ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ।
ਇਹ ਵੀਰ ਜੀ ਆਪਣਾ ਐਡਰੈਸ ਬੋਲ ਦਿਓ ਜੀ ਸਭ ਤੋਂ ਪਹਿਲਾਂ। ਹਾਂਜੀ, ਠੀਕ ਹੈ ਜੀ,
ਹਾਂਜੀ, ਲਾਗੇ ਸਵਾਈਪੁਰ ਆ।
ਠੀਕ ਹੈ ਜੀ,
ਹਾਂਜੀ, ਭਿੱਖੀਵਿੰਡ ਰੋਡ ਦੇ ਉੱਤੇ ਆ ਜੀ।
ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ
ਤੇ ਵੀਰ ਜੀ ਆਪਣਾ ਫੋਨ ਨੰਬਰ ਤੇ ਨਾਮ ਵੀ ਦੱਸ ਦਿਓ।
ਵੀਰ ਜੀ, ਨਾਮ ਗੁਰਪਾਲ ਸਿੰਘ ਆ, ਉੱਦਾਂ ਪਾਲਾ ਪਾਲਾ ਆਂਦੇ ਆ।
ਹਾਂਜੀ, ਠੀਕ ਹੈ ਜੀ,
ਸਤਾਨਵੇਂ ਸੱਤ ਅਠਾਨਵੇਂ ਬਹੱਤਰ ਦੋ ਛਪੰਜਾ ਫੋਨ ਨੰਬਰ ਹੈ ਜੀ।
ਠੀਕ ਹੈ ਜੀ।
ਹਾਂਜੀ
ਤੇ ਵੀਰ ਜੀ ਅੱਜ ਪੰਜ ਨਗ?
ਹਾਂਜੀ ਵੀਰ ਜੀ, ਪੰਜ ਨਗ ਆ, ਪੰਜੇ ਗੱਭਣ ਆ ਵੀਰ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਸ਼ੁਰੂ ਕਰੀ ਵੀਰ ਜੀ ਇਸ ਗਾਂ ਤੋਂ, ਇਹਦੀ ਡਿਟੇਲ ਦੱਸੋ ਜੀ।
ਵੀਰ ਜੀ, ਆਹ ਆਹ ਗਾਂ ਗੱਭਣ ਆ, ਬਾਕੀ ਸੀਲ ਲੱਗ ਗਿਆ ਵੀਰ ਜੀ, ਠੰਡੀ ਧੀਰੀ ਆ, ਕੋਈ ਚੱਕਰ ਨਹੀਂ
ਹਾਂਜੀ, ਠੀਕ ਹੈ ਜੀ। ਇਹ ਕਿੰਨੇ ਕੁ ਟਾਈਮ ਦੀ ਵੀਰ ਇਹ ਗੱਭਣ ਹੈ ਤੇ ਕਿੰਨਵਾਂ ਸੂਆ?
ਵੀਰ ਜੀ। ਇਹ ਵੱਧ ਤੋਂ ਵੱਧ ਪੰਜ ਛੇ ਦਿਨ ਲੈ ਜੂਗੀ ਤਿਆਰ ਵੀਰ ਜੀ।
ਸੂਆ ਕਿੰਨਵਾਂ ਸੂਆ ਜੀ?
ਸੂਆ ਇਹ ਦੂਜਾ ਵਾ।
ਅੱਛਾ ਜੀ।
ਹਾਂਜੀ
ਤੇ ਪਹਿਲੇ ਸੂਏ ਕੋਈ ਰਿਕਾਰਡ ਦਾ ਪਤਾ ਤਾਂ?
ਨਹੀਂ ਵੀਰ ਜੀ, ਆਪਾਂ ਘਰ ਚੋਂ ਲਈ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਖੋਲ੍ਹੋ ਵੀਰ ਜੀ। ਟਾਈਮ ਦੋਸਤੋ ਤਕਰੀਬਨ ਅਜੇ ਪੰਜ ਚਾਰ ਦਿਨ ਖੜਦੀ ਹੈ, ਦੂਜਾ ਸੂਆ ਸੂਣੀ ਹੈ, ਚੰਗਾ ਕੱਦ ਕਾਠ ਹੈ।
ਇਹਨੂੰ ਕਰ ਬਾਹਰ ਨੂੰ ਕਰ ਲੈਣ, ਚੱਲ ਕੋਈ ਨਹੀਂ।
ਮੋੜ ਲਾ ਵੀਰ,
ਫੇਸ ਫੇਸ ਨੂੰ ਸਾਫ ਆ ਇੱਕ ਵਾਰ
ਵਿਖਾ ਦਿੰਦੇ। ਅਜੇ ਦੋਸਤੋ ਵਲ ਢਿੱਲਾਂ ਕਾਫੀ ਪਈਆਂ ਹਵਾਨੇ ਦੇ ਵਿੱਚ। ਰਹਿੰਦੇ ਸਮੇਂ ਤੱਕ ਦੋਸਤੋ ਇਹ ਅਡਰ ਵਾਹਵਾ ਤਿਆਰ ਕਰੂਗੀ। ਫੇਸ ਕੁਆਲਿਟੀ ਦੋਸਤੋ ਤੁਹਾਨੂੰ ਇੱਕ ਵਾਰੀ ਚੈੱਕ ਕਰਵਾ ਦਿੰਦੇ ਦੀ ਗਾਂ ਦੀ। ਹਾਂਜੀ ਵੀਰ ਜੀ, ਕਿੰਨਾ ਮੁੱਲ ਕਰਦੇ?
ਵੀਰ ਜੀ, ਇਹਦਾ ਮੁੱਲ ਇਕੱਤੀ ਹਜ਼ਾਰ ਕਰਦੇ ਆ ਜੀ, ਮਾਣ ਤਾਣ ਵੀਰ ਜੀ ਫੁੱਲ ਕਰਾਂਗੇ।
ਮਾਨਤਾਨ ਹੋਊਗਾ ਜੀ? ਠੀਕ ਹੈ ਜੀ।
ਹਾਂਜੀ ਇਹ ਵੀਰ ਜੀ, ਇਹਦੇ ਨਾ ਹੋਣੇ ਅਜੇ ਗਾਹਕ ਆਏ, ਸੌਦਾ ਹੁੰਦਾ ਫਿਰਦਾ ਸੀ ਤੇ ਹੋ ਹੀ ਗਿਆ ਤਕਰੀਬਨ।
ਇਹ ਦੂਜੇ ਬਾਰੇ ਦੱਸੀ। ਅੱਛਾ ਜੀ, ਸੇਲ ਹੋ ਗਈ ਹੈ।
ਹਾਂਜੀ, ਸੇਲ ਹੋ ਗਈ ਆ।
ਅੱਛਾ, ਇਹ ਆਪਾਂ ਵੀਡੀਓ 'ਚ ਦਿਖਾਉਣੀ ਹੈ ਕਿ ਰਹਿਣ ਦੇਣੀ ਹੈ?
ਵਿਖਾਉਣੀ ਤੇ ਵਿਖਾ ਦਿਓ, ਤੁਹਾਡੀ ਮੌਜ ਆ, ਨਹੀਂ ਤੇ ਉਦਾਂ ਇਹਦਾ ਸੌਦਾ ਹੋਇਆ ਹੀ ਆ ਤਕਰੀਬਨ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ, ਇਹ ਸੂਆ ਕਿੰਨਵਾਂ?
ਹਾਂਜੀ, ਇਹ ਵੀਰ ਜੀ ਦੂਜੇ ਸੂਏ ਆ ਵੈੜ।
ਅੱਛਾ ਜੀ, ਇਹ ਵੀ ਸੂਣ ਵਾਲੀ ਹੈ।
ਹਾਂਜੀ, ਇਹ ਵੀ ਸੂਣ ਵਾਲੀ ਵੀਰ ਜੀ, ਇਹ ਦਸ ਦਿਨ ਕੱਚੀ ਆ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ,
ਚਲੋ ਫਿਰ ਵੀਰ ਜੀ ਨੂੰ ਰਹਿੰਦੀ ਆ, ਆਪਾਂ ਨਾ ਵਿਖਾਈਏ ਵੀਡੀਓ 'ਚ ਹੈ ਨਾ, ਕਿਉਂਕਿ ਚਲੋ ਇੱਦਾਂ ਦਿਖਾ ਦਿੰਦੇ ਹਾਂ, ਤੋਰ ਤਾਰ ਕੇ ਫਿਰ ਕਹਿੰਦੇ ਨੇ ਹੈ ਨਾ ਅਗਲੇ ਨੇ ਖਰੀਦੀ ਹੋਈ ਤਾਂ ਆਪਾਂ ਕੀ।
ਆਰਾਂ ਨੂੰ ਵਿਕੀ ਹੋਈ ਹੈ। ਹਾਂਜੀ ਹਾਂਜੀ ਵੀਰ ਜੀ, ਉਹ ਵੀ ਵਿਕੀ ਆ।
ਬਾਕੀ ਆ ਵੀਰ, ਇਹ ਵੀਰ ਜੀ ਸੱਤਵਾਂ ਮਹੀਨਾ ਵੈੜ ਨੂੰ ਲੱਗਾ ਵੀਰ ਜੀ।
ਹਾਂਜੀ, ਤੇ ਇਹਦੇ ਬਾਰੇ ਵੀਰ ਜੀ? ਅੱਛਾ, ਸੱਤਾਂ ਮਹੀਨੇ ਦੀ ਗੱਭਣ ਹੈ ਤੇ ਦੁੱਧ ਦਿੰਦੀ ਹੋਣੀ?
ਹਾਂਜੀ, ਸੱਤਾਂ ਮਹੀਨਿਆਂ ਦੀ ਗੱਭਣ ਆ ਵੀਰ ਜੀ ਇਹ। ਨਹੀਂ, ਦੁੱਧ ਵੀਰ ਜੀ ਨਹੀਂ ਦਿੰਦੀ।
ਡਰਾਈ ਹੈ।
ਹਾਂਜੀ, ਦੂਜੇ ਸੂਏ ਵੈੜ ਆ।
ਠੀਕ ਹੈ ਜੀ।
ਹਾਂਜੀ,
ਤੇ ਮਤਲਬ ਕਿੰਨਾ ਕੁ ਦੁੱਧ ਚਵਾਇਆ ਨੇ ਪਹਿਲੇ ਸੂਏ?
ਦੁੱਧ ਵੀਰ ਜੀ ਪਿਛਲੇ ਸੂਏ ਨੇ ਦਸ ਕਿਲੋ ਦੁੱਧ ਕੱਢਿਆ, ਛੋਟੇ ਕੱਦ ਦੀ ਵੈੜ ਆ।
ਠੀਕ ਹੈ ਜੀ।
ਹਾਂਜੀ, ਬਾਕੀ ਘਰ ਚੋਂ ਵੀਰ ਜੀ ਲਈ ਆ।
ਅੱਛਾ ਜੀ, ਸੱਤ ਮਹੀਨੇ ਦੇ ਤਕਰੀਬਨ ਅਜੇ ਦੋ ਢਾਈ ਮਹੀਨੇ ਪਏ ਹਨ ਸੂਣ 'ਚ।
ਹਾਂਜੀ ਵੀਰ ਜੀ, ਦੋ ਢਾਈ ਮਹੀਨੇ, ਬਾਕੀ ਸੀਲਸ ਲੱਗ ਗਿਆ, ਠੰਡੀ ਧੀਰੀ
ਠੀਕ ਹੈ, ਠੀਕ ਹੈ। ਰਹਿਣ ਦੇ ਵਿੱਚ ਡਰਦੀ ਥੋੜ੍ਹੀ ਜਿਹੀ ਰਹਿਣ ਦਿਓ, ਕੋਈ ਗੱਲ ਕੋਈ ਗੱਲ ਨਹੀਂ, ਕੋਈ ਗੱਲ ਖੋਲੋ ਨੂੰ ਵੀ। ਦੋਸਤੋ, ਦਰਮਿਆਨੇ ਕੱਦ ਕਾਠ ਦੀ ਹੈ, ਦੂਜੇ ਸੂਏ ਸੂਣਾ ਨੇ। ਤਕਰੀਬਨ ਅਜੇ ਟਾਈਮ ਇਹਦੇ ਵਿੱਚ ਸੂਣ ਦੇ ਵਿੱਚ ਦੋ ਢਾਈ ਮਹੀਨੇ ਪਏ ਆ। ਪਹਿਲੇ ਸੂਏ ਵੀਰ ਕਹਿੰਦਾ ਇਹਨੇ ਪੰਦਰਾਂ ਸੋਲਾਂ ਕਿਲੋ ਦੁੱਧ ਦਿੱਤਾ ਵਾ। ਕਿੰਨਾ ਦੁੱਧ ਚਵਾਇਆ ਵੀਰ ਪਹਿਲੇ ਸੂਏ ਨੇ?
ਵੀਰ ਜੀ। ਇਹਦੇ ਥੱਲੇ ਇਹ ਬਾਰਾਂ ਤੇਰਾਂ ਕਿਲੋ ਦੁੱਧ ਸੀ ਵੀਰ ਜੀ ਪਹਿਲੇ।
ਬਾਰਾਂ ਤੇਰਾਂ ਕਿਲੋ ਦੁੱਧ ਵੀਰ ਕਹਿੰਦਾ ਇਹਨੇ ਚਵਾਇਆ ਪਹਿਲੇ ਸੂਏ। ਸੋ ਦੋਸਤੋ, ਕੱਦ ਕਾਠ ਦੇ ਹਿਸਾਬ ਦੇ ਨਾਲ ਇੰਨਾ ਕੁ ਤਕਰੀਬਨ ਪੰਦਰਾਂ ਕੁ ਲੀਟਰ ਦੇ ਲਾਗੇ ਬੰਨੇ ਕੋਈ ਚੰਗੀ ਸੇਵਾ ਵਾਲਾ ਵੀਰ ਲੈ ਕੇ ਤੇ ਚਵਾ ਦੂਗੀ।
ਬੰਦੀ ਬਹੁਤ ਵੀਰ ਜੀ।
ਠੀਕ ਹੈ ਜੀ। ਸਮਾਂ ਅਜੇ ਦੋਸਤੋ ਕਾਫੀ ਪਿਆ ਵਾ। ਸੱਤਾਂ ਮਹੀਨੇ ਦੀ ਵੀਰ ਕਹਿੰਦਾ ਇਹ ਗੱਭਣ ਆ। ਜਿਹੜੇ ਵੀਰ ਨੂੰ ਪਸੰਦ ਆਊਗੀ, ਨੰਬਰ ਵੀਰ ਦਾ ਮੈਂ ਸਕਰੀਨ ਤੇ ਚਲਾ ਦੂੰਗਾ, ਗੱਲਬਾਤ ਤੁਸੀਂ ਵੀਰ ਨਾਲ ਕਰ ਸਕਦੇ ਜੀ। ਇਸ ਤੋਂ ਅੱਗੇ ਆਓ ਵੀਰ ਜੀ ਇਹਦੇ ਬਾਰੇ।
ਆਹ ਵੀਰ ਜੀ ਇਹਦੇ ਵੀਹ ਕੁ ਦਿਨ ਰਹਿੰਦੇ ਆ ਵੀਰ ਜੀ ਇਹਦੇ, ਬਾਕੀ ਗਾਂ ਵੱਡੇ ਪੱਲੇ ਦੀ ਆ ਵੀਰ ਜੀ।
ਅੱਛਾ ਜੀ, ਠੀਕ ਹੈ ਜੀ।
ਇਹ ਵੀਰ ਜੀ ਬਾਰਾਂ ਤੇਰਾਂ ਕਿਲੋ ਵਾਲੀ ਆ, ਬਾਕੀ ਮੌਕੇ ਦੇ ਬਾਅਦ ਪੰਦਰਾਂ ਸੋਲਾਂ ਕਿਲੋ।
ਇਹ ਮੇਰੇ ਹਿਸਾਬ ਨਾਲ ਵੀਰ ਜੀ, ਅੱਛਾ ਵੀਰ ਜੀ, ਸੂਆ ਕਿੰਨਵਾਂ ਸੂਣੀ?
ਇਹ ਸੂਆ ਵੀਰ ਜੀ ਚੌਥਾ ਜੋ। ਹਾਂਜੀ, ਚੌਥਾ ਸੂਆ ਵੀਰ ਜੀ।
ਚੌਥਾ ਸੂਆ ਸੂਣੀ। ਅੱਛਾ, ਕਿੰਨਵਾਂ ਦੁੱਧ, ਕਿੰਨਾ ਕੁ ਦੁੱਧ ਚਵਾਇਆ ਨੇ ਪਹਿਲਾਂ ਸੂਏ 'ਚ?
ਵੀਰ ਜੀ ਇਹ ਉਹ ਤਾਂ ਪੰਦਰਾਂ ਸੋਲਾਂ ਕਿਲੋ ਦੁੱਧ ਆਂਦੇ ਸੀ ਘਰ ਵਾਲੇ।
ਠੀਕ ਹੈ ਜੀ, ਠੀਕ ਠੀਕ ਹੈ।
ਹਾਂਜੀ, ਘਰ ਚੋਂ ਵੀਰ ਜੀ ਲਈ ਆ ਵੀ।
ਅੱਛਾ, ਵੀਹ ਦਿਨ ਖੜਦੀ ਹੈ ਜੀ।
ਹਾਂਜੀ, ਬਾਕੀ ਵੀਰ ਜੀ
ਠੀਕ ਹੈ,
ਵੀਹ ਦਿਨ ਲਾ ਲਓ, ਮਹੀਨਾ ਵੀ ਖੜ ਸਕਦੀ ਆ ਕਿਉਂਕਿ ਸੂਣ ਤੇ ਇਹਦਾ।
ਹਾਂ ਸੀਲਸ ਲੱਗ ਗਿਆ ਵੀਰ ਜੀ, ਠੰਡੀ ਧੀਰੀ ਆ ਵੀ।
ਠੀਕ ਹੈ ਜੀ। ਖੋਲੋ ਵੀਰ ਜੀ ਨੂੰ। ਦੋਸਤੋ, ਚੌਥੇ ਸੂਏ ਵੀਰ ਕਹਿੰਦਾ ਸੂਣੀ ਆ। ਟਾਈਮ ਤਕਰੀਬਨ ਅਜੇ ਇਹਦਾ ਵੀਹ ਪੱਚੀ ਦਿਨ ਪਏ ਸੂਣ ਦੇ ਵਿੱਚ।
ਬਾਕੀ ਗਾਂ ਜਾਤ ਪਾਤ ਵਾਲੀ ਹੈ।
ਦੁੱਧ ਨੇ ਪਹਿਲੇ ਸੂਏ ਦੋਸਤੋ ਤੁਹਾਨੂੰ ਵੀਰ ਨੇ ਦੱਸ ਦਿੱਤਾ ਜਿੰਨਾ ਕੁ ਚਵਾਇਆ ਨੇ। ਮੋੜ ਲਾ ਵੀ, ਮੋੜ ਲਾ। ਹਾਂਜੀ ਵੀਰ ਜੀ, ਕਿੰਨਾ ਕੁ ਮੁੱਲ ਕਰਦੇ ਤੇ
ਇਹਦਾ ਵੀਰ ਜੀ ਮੁੱਲ ਬਾਈ ਹਜ਼ਾਰ ਕਰਦੇ ਆ।
ਉਹਦਾ ਰੇਟ ਦੱਸੇ ਨਹੀਂ। ਅੱਛਾ, ਠੀਕ ਹੈ ਜੀ। ਮਾਨਤਾਨ ਹੋ ਜੂ ਬਾਈ ਜੀ ਅੱਜ।
ਹਾਂਜੀ ਵੀਰ ਜੀ, ਮਾਨਦਾਨ ਫੁੱਲ ਹੋਵੇ।
ਠੀਕ ਹੈ। ਤੇ ਵੀਰ ਜੀ, ਇਸ ਗਾਂ ਦਾ ਆਪਾਂ ਮੁੱਲ ਦੱਸਿਆ ਨਹੀਂ ਸੀ ਸ਼ਾਇਦ।
ਇਹਦਾ ਵੀਰ ਜੀ ਮੁੱਲ ਬਾਰਾਂ ਹਜ਼ਾਰ ਕਰਦੇ ਆ।
ਅੱਛਾ ਜੀ, ਇਹ ਚੋਂ ਮਾਨਤਾਨ ਹੋ ਜੂਗਾ।
ਹਾਂਜੀ, ਅੱਜ ਵੀਰ ਇਹ ਚੋਂ ਵੀਰ ਜੀ ਮਾਨਤਾਨ ਕਰਾਂਗੇ
ਠੀਕ
ਬਾਕੀ ਗਰਮਾਂ ਵੀ ਨਜ਼ਾਰਾ ਲਓ, ਜਿੰਨਾ ਕਿਸੇ ਨੇ ਪੈਸੇ ਲਾਉਣੇ ਦੂਣਾ ਦੁੱਧ ਚੋ ਲੈਣਾ ਕਿਸੇ ਨੇ ਜੀ ਵੀਰ ਜੀ, ਠੰਡੀ
ਕਿਉਂਕਿ ਸਾਹਮਣੇ ਆ। ਹਾਂਜੀ,
ਠੀਕ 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 ਠੀਕ
ਸੀਲ ਆ।
ਅਸਰ ਕੱਚੀ ਕਰਕੇ
ਬਾਕੀ ਮਾਨਤਾਨ ਫੁੱਲ ਹੋਊਗਾ ਗਿਆ ਇਹਦਾ।
ਠੀਕ ਹੈ ਜੀ। ਇਧਰ ਆ ਜਾਓ ਜੀ ਇਸ ਗਾਂ ਬਾਰੇ।
ਹਾਂਜੀ ਵੀਰ ਜੀ, ਇਹਦੇ ਬਾਰੇ ਦੱਸੋ ਜੀ।
ਹਾਂਜੀ ਵੀਰ ਜੀ, ਇਹ ਦੂਜੇ ਸੂਏ ਵੀਰ ਜੀ ਵਹਿੜਿਆ ਤੇ ਬਹੁਤ ਠੰਡੀ ਧੀਰੀ ਆ ਵੀਰ ਜੀ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਕਿੰਨਾ ਟਾਈਮ ਖੜਦੀ ਵੀਰੇ ਜੀ?
ਵੀਰ ਜੀ, ਇਹ ਪੰਦਰਾਂ ਦਿਨ ਤੋਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਵੀਹ ਦਿਨ ਵੱਧ ਤੋਂ ਵੱਧ ਲੈ ਜੂਗੀ ਵੀਰ ਜੀ।
ਪੰਦਰਾਂ ਵੀਹ ਦਿਨ ਖੜਦੀ ਜੀ।
ਹਾਂਜੀ, ਪੰਦਰਾਂ ਵੀਹ ਦਿਨ ਖੜਦੀ ਵੀਰ ਜੀ। ਬਾਕੀ ਦੁੱਧ ਦੀ ਇਹਦੀ ਗਰੰਟੀ ਆ।
ਠੀਕ ਹੈ ਜੀ। ਇਹਦਾ ਕੋਈ ਰਿਕਾਰਡ ਦਾ ਪਤਾ ਪਹਿਲੇ ਸੂਏ ਦਾ?
ਹਾਂਜੀ ਵੀਰ ਜੀ, ਇਹ ਅਠਾਰਾਂ ਕਿਲੋ ਦੁੱਧ ਚਵਾਇਆ ਪਿਛਲੇ ਸੂਏ ਨੇ।
ਠੀਕ ਹੈ ਜੀ।
ਬੰਦੀ ਬਹੁਤ ਆ ਵੀਰ ਜੀ, ਢਿੱਲਾਂ ਢਿੱਲਾਂ ਬਹੁਤ ਆ ਜੀ।
ਠੀਕ ਹੈ ਜੀ, ਖੋਲੋ ਵੀਰ ਜੀ ਨੂੰ। ਠੀਕ ਹੈ ਜੀ।
ਬਾਕੀ ਸੀਲ ਠੰਡੀ ਵੀਰ, ਕੋਈ ਆਵੇ ਸਾਰੀ ਨਿਕਲਣੀ ਆ ਕਿੰਨੇ ਚਿਰ ਤੋਂ ਲੈਣੀ।
ਅਜੇ ਤੇ ਝੋਲੀ ਬਹੁਤ ਪਈ। ਹਾਂਜੀ ਹਾਂਜੀ।
ਹਾਂਜੀ ਹਾਂਜੀ। ਲੰਮੀ ਕਰ ਲਈ
ਦਸ ਕੁ ਦਿਨ ਲੈ ਜੂ, ਦਸ ਪੰਦਰਾਂ।
ਦਸ ਪੰਦਰਾਂ ਖੜ ਸਕਦੀ ਆ,
ਪੰਦਰਾਂ ਵੀਰ ਜੀ ਲੈ
ਦੋਸਤੋ, ਪੰਦਰਾਂ ਕੁ ਦਿਨ ਦੀ ਅਜੇ ਮੰਨ ਕੇ ਚੱਲੋ ਕੱਚੀ ਹੈ।
ਤੇ ਜਿੰਨਾ ਜ਼ਿਆਦਾ ਖੜ ਜਿਆਦਾ ਬਣੂਗਾ ਨਹੀਂ।
ਬਾਕੀ ਬੰਦੀ ਬਹੁਤ ਆ ਵੀਰ ਜੀ, ਉਹਨਾਂ ਨੂੰ ਰਿਕਾਰਡ ਤੋੜ ਦੂ ਵੀਰ ਜੀ।
ਦੂਜੇ ਸੂਏ ਸੂਣਾ ਨੇ ਵੀ। ਠੀਕ ਹੈ ਜੀ। ਮੋੜ ਲਾ ਵੀਰ, ਮੋੜ ਲਾ। ਫੇਸ ਕੁਆਲਿਟੀ ਦੋਸਤੋ ਵੇਖ ਸਕਦੇ ਹੋ, ਸਿੰਗ ਆ ਇਹਦੇ ਗਾਂ ਦੇ ਨਿੱਕੇ ਨਿੱਕੇ। ਅਜੇ ਦੋਸਤੋ ਹਵਾਨੇ 'ਚ ਵਲ ਢਿੱਲਾਂ ਕਾਫੀ ਪਈਆਂ ਵਾ। ਹਾਂਜੀ ਵੀਰ ਜੀ, ਕਿੰਨਾ ਮੁੱਲ ਕਰਦੇ ਹੋ?
ਵੀਰ ਜੀ, ਇਹਦਾ ਮੁੱਲ ਪੈਂਤੀ ਹਜ਼ਾਰ ਕਰਦੇ ਆ, ਮਾਣ ਤਾਣ ਵੀਰ ਜੀ ਕਰਾਂਗੇ।
ਮਾਨਤਾਨ। ਠੀਕ ਹੈ ਜੀ।
ਹਾਂਜੀ,
ਠੀਕ ਹੈ, ਹੋਰ ਕੁਝ ਕਹਿਣਾ ਚਾਹੁੰਦੇ ਵੀਰ ਜੀ?
ਬਸ ਵੀਰ ਜੀ ਆਪਣੀ ਆਣ ਕੇ ਜਾਂ ਆਪਣੀ ਤਸੱਲੀ ਕਰਕੇ ਐ
ਬਸ ਠੀਕ ਹੈ ਵੀਰ ਜੀ, ਜਿਹੜਾ ਵੀ ਆਉਂਦਾ ਆਪਦੀ ਤਸੱਲੀ ਕਰੇ, ਚੈੱਕ ਪਾਸ ਕਰਕੇ ਲੈ ਕੇ ਜਾਵੇ ਵੀਰ ਜੀ। ਹਾਂਜੀ,
ਠੀਕ ਹੈ ਵੀਰ ਜੀ, ਠੀਕ
ਆਪਣੀ ਜਿੱਦਾਂ ਵੀ ਖੜਨੀ ਆ ਤਸੱਲੀ ਕਰਕੇ ਖੜੇ ਵੀਰ ਜੀ।
ਠੀਕ ਹੈ ਜੀ।
ਜੇ ਗੱਭਣ ਆ ਤਾਂ ਗੱਭਣ ਆਪਣੀਆਂ ਬੇਸ਼ੱਕ ਆਪਣੇ ਥਣ ਚੱਡਾ ਚੈੱਕ ਕਰਕੇ ਖੜੇ ਵੀਰ ਜੀ।
ਠੀਕ ਹੈ ਵੀਰ ਜੀ, ਠੀਕ ਹੈ ਜੀ।
ਅਸੀਂ ਵੀ ਚੈੱਕ ਕਰਕੇ ਲਿਆਉਂਦੇ ਆ, ਜਿਹਨੇ ਵੀਰ ਨੇ ਖੜਨੀ ਆਪਦੀ ਚੈੱਕ ਕਰਕੇ ਖੜ ਸਕਦਾ।
ਹਾਂਜੀ ਵੀਰ।
ਹਾਂਜੀ ਹਾਂਜੀ, ਬਹੁਤ ਧੰਨਵਾਦ ਜੀ।
ਠੀਕ ਹੈ, ਠੀਕ ਹੈ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਤੁਹਾਨੂੰ ਇਹ ਨਗ ਦਿਖਾਏ ਆ, ਵੀਰ ਕਹਿੰਦਾ ਆਪਣੀ ਤਸੱਲੀ ਕਰਕੇ ਪਸ਼ੂ ਖੜੋ, ਕਿਉਂਕਿ ਸਾਹ ਵਾਲੀ ਚੀਜ਼ ਆ, ਕੋਈ ਭਰੋਸਾ ਨਹੀਂ ਦੋਸਤੋ ਇਹਨਾਂ ਚੀਜ਼ਾਂ ਦਾ। ਫਿਰ ਵੀ ਦੋਸਤੋ ਤੁਸੀਂ ਪੈਸੇ ਲੈਣੇ ਹੁੰਦੇ ਆ, ਤਸੱਲੀ ਦੋਸਤੋ ਤੁਸੀਂ ਆਪ ਆਪਣੀ ਕਰਨੀ ਹੁੰਦੀ ਹੈ। ਮੇਰਾ ਸਿਰਫ ਕੰਮ ਹੈ ਦੋਸਤੋ ਵੀਡੀਓ ਬਣਾ ਕੇ ਜਿਹੜੀ ਚੈਨਲ ਤੇ ਪਾਉਣੀ ਹੈ। ਨਗ ਤੁਹਾਨੂੰ ਵੀਡੀਓ ਦੇ ਵਿੱਚ ਦੋਸਤੋ ਜਿਹੜੇ ਦਿਖਾਤੇ ਆ, ਨੰਬਰ ਵੀਰ ਦਾ ਸਕਰੀਨ ਤੇ ਚਲਾ ਦੂੰਗਾ। ਜਿਹੜਾ ਵੀ ਨਗ ਕਿਸੇ ਵੀਰ ਨੂੰ ਪਸੰਦ ਆਊਗਾ, ਵੀਰ ਨਾਲ ਗੱਲਬਾਤ ਕਰਕੇ ਤੁਸੀਂ ਉਹ ਪਸ਼ੂ ਖਰੀਦ ਸਕਦੇ ਜੇ। ਸੋ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।